ਸਤਿ ਸ੍ਰੀ ਅਕਾਲ ਕਿਸਾਨ ਵੀਰੋ, MODERN AGRI SEED ਵੱਲੋਂ ਅੱਜ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦਿਖਾਵਾਂਗੇ ਵੀ ਟਰੀਟਿਡ ਸੀਡ ਦਾ ਤੇ ਨਾਨ ਟਰੀਟਿਡ ਸੀਡ ਦਾ ਕੀ ਅੰਤਰ ਹੈ। ਅੱਜ ਆਪਾਂ ਆਏ ਜੀ ਪਿੰਡ ਸ਼ਹਿਜ਼ਾਦੇ, ਸਾਡੇ ਨਾਲ ਹੈ ਜੀ ਜਰਮਨ ਵੀਰ, ਜਿਨ੍ਹਾਂ ਨੇ ਇੱਕੋ ਬੀਜ ਨੂੰ ਇੱਕ ਬੰਨੇ ਟਰੀਟਿਡ ਲਾਇਆ ਜੇ, ਇੱਕ ਬੰਨੇ ਨਾਨ ਟਰੀਟਿਡ ਲਾਇਆ ਜੇ। ਅੰਤਰ ਤਾਂ ਸਾਨੂੰ ਸਾਡਾ ਕਿਸਾਨ ਵੀਰ ਦੱਸੇਗਾ। ਵੀਰ ਜੀ, ਕੀ ਤੁਹਾਨੂੰ ਅੰਤਰ ਨਜ਼ਰ ਆਇਆ ਟਰੀਟਿਡ ਤੇ ਨਾਨ ਟਰੀਟਿਡ?
ਹਾਂਜੀ ਭਾਈ, ਜਿਹੜਾ ਟਰੀਟਡ ਆ ਉਹ ਵੇਖੋ ਵੀ ਕਿੰਨਾ ਵਧੀਆ, ਤੁਹਾਡੇ ਸਾਹਮਣੇ ਹੀ ਹੈ, ਸਾਰੇ ਕਿਸਾਨ ਵੀਰਾਂ ਦੇ ਸਾਹਮਣੇ ਹੀ ਆ। ਆਹ ਦੇਖੋ ਕਿੰਨੇ ਪੱਤਰ ਛੱਡੇ ਨੇ, ਕਿੰਨਾ ਵਧੀਆ ਬੀਜ ਉੱਗਾ ਜੀ। ਆ ਜਿਹੜਾ ਨਾਨ ਟਰੀਟਡ ਆ, ਆਹ ਦੇਖ ਲਓ ਕਿੰਨਾ ਫਰਕ ਹੈ ਇਹਦੇ ਵਿੱਚ। ਇਹ ਜਿਹੜਾ ਇਹ ਪੱਤੇ ਨਹੀਂ ਛੱਡਦਾ, ਨਿੱਕੇ ਨਿੱਕਾ ਜਿਹਾ, ਆਹ ਦੇਖ ਲਓ ਜੀ। ਤੇ ਬਾਕੀ ਸਾਰਿਆਂ ਕਿਸਾਨ ਵੀਰਾਂ ਨੂੰ ਮੈਂ ਇਹੋ ਕਹਾਂਗਾ ਕਿ ਆਪਾਂ ਨੂੰ ਟਰੀਟਡ ਬੀਜ ਲਾ ਕੇ ਦਵਾਈ ਤੇ ਬੀਜ ਬੀਜਣਾ ਚਾਹੀਦਾ ਜੀ।
ਉਹਨਾਂ ਦਾ ਕਹਿਣ ਦਾ ਮਤਲਬ ਆ ਕਿ ਟਰੀਟਿਡ ਸੀਡ ਦੀ ਜਰਮੀਨੇਸ਼ਨ ਪਾਵਰ 95 ਤੋਂ 98% ਆਈ ਆ, ਵੀ ਉਹਨਾਂ ਨੇ ਥੱਲੇ ਉਹੀ ਕੁਝ ਪਾਇਆ ਜੋ ਟਰੀਟਿਡ ਚ ਪਾਇਆ ਤੇ ਜੋ ਨਾਨ ਟਰੀਟਿਡ ਚ ਪਾਇਆ। ਤੇ ਤੁਹਾਨੂੰ MODERN AGRI SEED ਨਾਲ ਜੁੜੇ ਹੋਏ ਕਿੰਨਾ ਵੇਲਾ ਹੋ ਗਿਆ ਜੀ?
ਸਾਨੂੰ ਵੀਰ ਜੀ ਘੱਟੋ ਘੱਟ 15-16 ਸਾਲ ਹੋ ਗਏ ਜੀ ਇਹਨਾਂ ਦੇ ਨਾਲ ਜੁੜੇ ਨਾ, ਤੇ ਬਹੁਤ ਵਧੀਆ ਰਿਜ਼ਲਟ ਜੀ ਇਹਨਾਂ ਦਾ। ਜਦੋਂ ਇਹਨਾਂ ਦਾ ਝਾੜ ਆਉਂਦਾ ਹੈ, ਇਹ ਘੱਟੋ ਘੱਟ 25-26 ਕੁਇੰਟਲ ਦੇ ਲਾਗੇ ਪਾਗੇ ਜਾਂਦਾ ਜੀ। ਬਹੁਤ ਹੀ ਵਧੀਆ ਝਾੜ ਮਤਲਬ।
ਵਧੇਰੀ ਜਾਣਕਾਰੀ ਲੈਣ ਵਾਸਤੇ MODERN AGRI SEED ਦੇ ਪੇਜ ਨੂੰ ਫੋਲੋ ਕੀਤਾ ਜਾਵੇ ਇੰਸਟਾਗ੍ਰਾਮ ਵਾਲੇ ਨੂੰ, ਤੇ ਜਿੱਥੇ ਆਪਾਂ ਤੁਹਾਨੂੰ ਰੋਜ਼ਾਨਾ ਦੱਸਾਂਗੇ ਵੀ ਆਪਾਂ ਕਿਵੇਂ ਰੈਗੂਲਰ ਵਿਜ਼ਿਟ ਰੱਖੀ ਦੀ ਆ ਕਿਸਾਨਾਂ ਦੀ ਪੈਲੀਆਂ 'ਚ, ਹਰ ਇੱਕ ਟਾਈਮ ਤੇ ਜਾ ਕੇ ਉਹਨਾਂ ਨੂੰ ਸਪਰੇਅ ਦੱਸੀ ਦੀ ਆ, ਕਿਹੜੀ ਦਵਾ ਦੀ ਕਿਹੜੀ ਸਪਰੇਅ ਕਰਨੀ ਆ, ਗਰੋਥ ਵਾਲੀ ਕਿਹੜੀ ਦਵਾ ਪਾਉਣੀ ਆ, ਜਿਹਦੇ ਨਾਲ ਉਹਨਾਂ ਦਾ ਝਾੜ ਵੱਧ ਤੋਂ ਵੱਧ ਆਵੇ।